ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰੱਖੜੀ ਜਾਂ ਰੱਖੜ ਪੁੰਨਿਆ ਦਾ ਤਿਉਹਾਰ ਹੈ। ਜੇਕਰ ਰੱਖੜੀ ਦੀ ਗੱਲ ਕਰੀਏ ਤਾਂ ਸੰਸਾਰ ਦੇ ਵਿੱਚ ਬਹੁਤ ਸਾਰੇ ਰਿਸ਼ਤੇ ਇੱਕ ਦੂਜੇ ਦੇ ਹੁੰਦੇ ਹਨ, ਬਹੁਤ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ ਸੰਸਾਰ ਦੇ ਵਿੱਚ ਵਿਚਰਦੇ ਹਨ। ਜਿੱਥੋਂ ਤੱਕ ਭੈਣ ਭਰਾ ਦਾ ਰਿਸ਼ਤਾ ਹੈ, ਇਹ ਬੜਾ ਤੇਹ, ਮੋਹ, ਮੁਹੱਬਤ ਅਤੇ ਪਿਆਰ ਵਾਲਾ ਰਿਸ਼ਤਾ ਹੈ ਔਰ ਇਹ ਬਹੁਤ ਡੂੰਘਾ ਰਿਸ਼ਤਾ ਜਾਣਿਆ ਜਾਂਦਾ ਹੈ। ਭੈਣਾਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਭਾਵੇਂ ਇੱਕ ਵੀਰ ਵੀ ਹੋਵੇ, ਸਾਰੀਆਂ ਭੈਣਾਂ ਇੱਕ ਵੀਰ ਦੀ ਸੁੱਖ ਮੰਗਦੀਆਂ ਨੇ ਔਰ ਸਾਰੀ ਉਮਰ ਸੁੱਖ ਮੰਗਦੀਆਂ ਨੇ। ਛੋਟੀ ਉਮਰ ਦੇ ਵਿੱਚ ਭੈਣਾਂ ਆਪਣੇ ਵੀਰ ਨੂੰ ਮਿੱਠੀਆਂ ਮਿੱਠੀਆਂ ਲੋਰੀਆਂ ਦਿੰਦੀਆਂ ਹਨ। ਜਦੋਂ ਭੈਣ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਤਾਂ ਵੀ ਉਹ ਆਪਣੇ ਪੇਕੇ ਘਰ ਨੂੰ ਯਾਦ ਕਰਦੀ ਹੈ, ਖਾਸ ਕਰ ਆਪਣੇ ਵੀਰੇ ਨੂੰ ਯਾਦ ਕਰਦੀ ਹੈ। ਔਰ ਛੋਟੀ ਉਮਰ ਦੇ ਵਿੱਚ ਜਿਹੜੀ ਨਿੱਕੀ ਨਿੱਕੀ ਨੋਕ ਝੋਕ ਹੋਈ ਹੁੰਦੀ ਹੈ, ਉਹ ਸਦਾ ਹੀ ਆਪਣੇ ਮਨ ਦੇ ਵਿੱਚ ਵਸਾਈ ਰੱਖਦੀ ਹੈ ਤੇ ਪਿਆਰ ਦੇ ਨਾਲ ਕਦੀ ਮੋਬਾਈਲ ਤੇ ਟੈਲੀਫੋਨ ਕਰਦੀ ਹੈ, ਸੁੱਖ ਮੰਗਦੀ ਹੈ, ਯਾਦ ਕਰਦੀ ਹੈ, ਹਮੇਸ਼ਾ ਰੱਬ ਅਗਾੜੀ ਅਰਦਾਸਾਂ ਕਰਦੀ ਹੈ, ਹੇ ਸੱਚੇ ਪਾਤਸ਼ਾਹ, ਅੱਜ ਰੱਖੜੀ ਦਾ ਤਿਉਹਾਰ, ਮੈਂ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ ਜਾਣਾ ਹੈ, ਪਰਮਾਤਮਾ ਉਹਦੀ ਲੰਮੀ ਲੰਮੀ ਉਮਰ ਕਰੇ। ਕਹਿਣ ਦਾ ਭਾਵ ਉਹ ਸਦਾ ਹੀ ਸੁੱਖ ਮੰਗਦੀ ਹੈ, ਲੰਮੀ ਉਮਰ ਮੰਗਦੀ ਹੈ, ਆਰਜ਼ਾ ਮੰਗਦੀ ਹੈ। ਬਾਕੀ ਗੱਲ ਰਹਿ ਗਈ ਰੱਖੜ ਪੁੰਨਿਆ ਦੇ ਤਿਉਹਾਰ ਦੀ। ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਦਾ ਸਮੁੰਦਰੀ ਜਹਾਜ਼, ਜਿਸ ਵਿੱਚ ਮਾਲ ਅਸਬਾਬ 500 ਕਰਮਚਾਰੀ ਨਾਲ, ਉਹ ਵਿਦੇਸ਼ਾਂ ਦੇ ਵਿੱਚੋਂ ਜਦੋਂ ਆਪਣੇ ਦੇਸ਼ ਵੱਲ ਨੂੰ ਸਮਾਨ ਢੋਆ ਢੁਆਈ ਕਰਕੇ ਵਾਪਸ ਆ ਰਿਹਾ ਸੀ, ਤਾਂ ਉਲਟ ਹਵਾ ਚੱਲਣ ਕਰਕੇ, ਸਮੁੰਦਰ ਦੇ ਵਿੱਚ ਤੂਫਾਨ ਆਉਣ ਕਰਕੇ ਉਹਦਾ ਜਿਹੜਾ ਸਮੁੰਦਰੀ ਜਹਾਜ਼ ਸੀ ਡਾਵਾਂ ਡੋਲ ਹੋਣ ਲੱਗਾ ਅਤੇ ਇੱਕ ਟਾਪੂ ਦੇ ਵਿੱਚ ਬਰੇਤੀ ਦੇ ਵਿੱਚ ਧੱਸ ਗਿਆ। 500 ਦਾ 500 ਕਰਮਚਾਰੀ ਤਕਰੀਬਨ ਇੱਕ ਮਹੀਨਾ ਜੱਦੋ-ਜਹਿਦ ਕਰਦੇ ਰਹੇ, ਕੱਢਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਉਹਨਾਂ ਕੋਲ ਇਹ ਜਿਹੜਾ ਜਹਾਜ਼ ਆ ਬਾਹਰ ਨਾ ਨਿਕਲ ਸਕਿਆ। ਭਾਈ ਮੱਖਣ ਸ਼ਾਹ ਲੁਬਾਣਾ ਜੀ ਉੱਠੇ, ਸਵੇਰੇ ਉੱਠ ਕੇ ਉਹਨਾਂ ਨੇ ਮੂੰਹ ਹੱਥ ਧੋਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ, ਹੇ ਗੁਰੂ ਨਾਨਕ ਸਾਹਿਬ ਜੀ, ਜੋਤ ਦੇ ਮਾਲਕ ਜਿਹੜੇ ਗੁਰੂ ਹਨ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਅਰਜ਼ੋਈ ਹੈ, ਹੇ ਸੱਚੇ ਪਾਤਸ਼ਾਹ, ਜੇ ਤੁਸੀਂ ਮੇਰਾ ਜਹਾਜ਼ ਬੰਨੇ ਲਾ ਦਿਓ, ਮੈਂ 500 ਮੋਹਰਾਂ ਤੁਹਾਡੇ ਚਰਨਾਂ 'ਚ ਆ ਕੇ ਅਰਪਿਤ ਕਰਾਂਗਾ।
ਜਦੋਂ ਇਹ ਅਰਦਾਸ ਹੋਈ, ਉਲਟੀ ਵਗਦੀ ਹਵਾ ਸਿੱਧੀ ਵਗਣੀ ਸ਼ੁਰੂ ਹੋ ਗਈ। ਸੱਚੇ ਪਾਤਸ਼ਾਹ ਨੇ ਆਪਣਾ ਜਿਹੜਾ ਸਰਗੁਣ ਸਰੂਪ ਬਾਬੇ ਬਕਾਲੇ ਰੱਖਿਆ ਤੇ ਨਿਰਗੁਣ ਸਰੂਪ ਉਸ ਸਮੁੰਦਰ ਦੇ ਵਿੱਚ ਲਿਜਾ ਕੇ ਭਾਈ ਮੱਖਣ ਸ਼ਾਹ ਲੁਬਾਣੇ ਦਾ ਸਮੁੰਦਰੀ ਜਹਾਜ਼ ਬੰਨੇ ਲਾ ਦਿੱਤਾ। ਜਦੋਂ ਇਹ ਗੱਲ ਹੋਈ, ਉਹ ਉੱਥੋਂ ਹੀ ਸ਼ੁਕਰ ਸ਼ੁਕਰ ਕਰਦਾ ਹੋਇਆ ਮਾਲ ਅਸਬਾਬ ਨੂੰ ਟਿਕਾਣੇ ਲਗਾ ਕੇ ਤੇ ਮੁੜ ਕੇ ਉਹ ਸਿੱਧਾ ਦਿੱਲੀ ਗਿਆ, ਜਿੱਥੇ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਜਿਹੜੇ ਅੱਠਵੇਂ ਗੁਰੂ ਹਨ, ਉੱਥੇ ਜਾ ਕੇ ਜਦੋਂ ਪਤਾ ਲੱਗਾ ਕਿ ਅੱਠਵੇਂ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ, ਕਿਉਂਕਿ ਅੰਤਲਾ ਸਮਾਂ ਉਹ ਉੱਥੇ ਜੋਤੀ ਜੋਤ ਉਦੋਂ ਸਮਾ ਚੁੱਕੇ ਸਨ। ਉਹਨਾਂ ਨੇ ਜਾਂਦੀ ਵਕਤ ਇੱਕ ਫਰਮਾਨ ਜਾਰੀ ਕੀਤਾ ਸੀ, ਬਾਬਾ ਵਸੈ ਗ੍ਰਾਮ ਬਕਾਲੇ, ਬਲ ਗੁਰ ਸੰਗਤ ਆਪ ਸੰਭਾਲੇ। ਇਹ ਉਹਨਾਂ ਨੇ ਜਦੋਂ ਇਹ ਬਚਨ ਕੀਤਾ, ਉਹਨਾਂ ਦੇ ਹੱਥ ਦੇ ਵਿੱਚ ਨਾਰੀਅਲ ਲੈ ਕੇ ਤਿੰਨ ਗੋਲਕਾਰ ਵਾਰੀ, ਤਿੰਨ ਵਾਰੀ ਪੰਜਾਬ ਵੱਲ, ਦਿਸ਼ਾ ਵੱਲ ਉਹਨਾਂ ਨੇ ਇਹ ਗੋਲਕਾਰ ਦੀ ਤਰ੍ਹਾਂ ਘੁਮਾ ਕੇ ਕਿਹਾ, ਬਾਬਾ ਵਸੇ ਗ੍ਰਾਮ ਬਕਾਲੇ। ਇੱਥੋਂ ਆਦੇਸ਼ ਲੈਂਦੇ ਹੋਏ ਸਿੱਖਾਂ ਕੋਲੋਂ ਪੁੱਛਦੇ ਪੁਛਾਂਦੇ ਬਕਾਲੇ ਪਹੁੰਚੇ। ਬਕਾਲੇ ਗ੍ਰਾਮ 'ਚ ਪਹੁੰਚ ਕੇ ਉਹਨਾਂ ਨੇ ਬਾਹਰ ਬਕਾਲੇ ਦੇ ਵਿਖੇ ਕੈਂਪ ਲਗਾਇਆ, ਨਾਲ 500 ਉਹਨਾਂ ਦੇ ਨਾਲ ਕਰਮਚਾਰੀ ਸੀ। ਉਹਨਾਂ ਨੇ ਕਿਹਾ ਵੀ ਮੈਂ ਇਸ ਤਰ੍ਹਾਂ ਗੁਰੂ ਸਾਹਿਬ ਨੂੰ ਉਹਨਾਂ ਦੇ ਦਰਸ਼ਨ ਕਰਨ ਆਇਆ ਹਾਂ। ਜਦੋਂ ਆ ਕੇ ਉਹਨਾਂ ਨੇ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕੀਤਾ ਤੇ ਬਕਾਲੇ ਗ੍ਰਾਮ ਵੱਲ ਵਧੇ ਤੇ ਉੱਥੇ 22 ਨਕਲੀ ਗੁਰੂ 22 ਮੰਜੀਆਂ ਡਾਹ ਕੇ ਬੈਠੇ ਹੋਏ ਤੇ ਉਹ ਭਾਈ ਮੱਖਣ ਸ਼ਾਹ ਲੁਬਾਣਾ ਚਿੰਤਾ 'ਚ ਡੁੱਬ ਗਿਆ, ਡੱਕੋ ਡੋਲੇ ਖਾਂਦਾ ਹੋਇਆ ਕਹਿਣ ਲੱਗੇ ਵੀ ਹੁਣ ਮੈਂ ਕੀ ਕਰਾਂ? ਹਾਰ ਕੇ ਉਹਨਾਂ ਸੋਚਿਆ ਵੀ ਜੇਕਰ ਸੱਚਾ ਗੁਰੂ ਹੋਵੇਗਾ ਤਾਂ ਆਪੇ ਹੀ 500 ਮੋਹਰਾਂ ਮੰਗ ਲਵੇਗਾ। ਉਹਨਾਂ ਨੇ ਦੋ ਦੋ ਮੋਹਰਾਂ ਹਰ ਨਕਲੀ ਗੁਰੂ ਘਰ ਰੱਖੀਆਂ, ਪਰ ਕਿਸੇ ਨੇ 500 ਮੋਹਰਾਂ ਨਹੀਂ ਮੰਗੀਆਂ। ਫਿਰ ਇੱਕ ਰਾਹਗੀਰ ਕੋਲ ਪੁੱਛਿਆ ਵੀ ਇੱਥੇ ਹੋਰ ਵੀ ਕੋਈ ਗੁਰੂ ਹੈ? ਤਾਂ ਉਸ ਰਾਹਗੀਰ ਨੇ ਕਿਹਾ, ਉਹ ਸਾਹਮਣੇ ਭੋਰੇ ਦੇ ਵਿੱਚ ਇੱਕ ਬੈਠੇ ਹੋਏ ਹਨ, ਉਹਨਾਂ ਨੂੰ ਤੇਗਾ ਜੀ, ਤੇਗਾ ਜੀ ਕਹਿੰਦੇ ਨੇ। ਉਹ ਸ਼ਾਂਤ ਚਿੱਤ ਹੋ ਕੇ ਬੜੀ ਸ਼ਾਂਤ ਬਿਰਤੀ ਦੇ ਨਾਲ ਨਾਮ ਜਪਦੇ ਨੇ, ਘੱਟ ਬੋਲਦੇ ਨੇ, ਕਿਸੇ ਨਾਲ ਗੱਲ ਨਹੀਂ ਕਰਦੇ। ਜਦੋਂ ਉਹ ਭੋਰੇ ਦੇ ਲਾਗੇ ਆਏ ਤਾਂ ਬੀਬੀ ਨਾਨਕੀ ਜੀ, ਮਾਤਾ ਨਾਨਕੀ ਜੀ ਨੇ ਪੁੱਛਿਆ ਵੀ ਮੈਂ ਮਹਾਰਾਜ ਦੇ ਦਰਸ਼ਨ ਕਰਨ ਆਇਆ ਹਾਂ। ਉਹਨਾਂ ਨੇ ਬੂਹੇ ਵੱਲ ਇਸ਼ਾਰਾ ਕਰ ਦਿੱਤਾ। ਜਦੋਂ ਬੂਹੇ ਵੱਲ ਇਸ਼ਾਰਾ ਕੀਤਾ, ਅੰਦਰ ਜਾਂਦਿਆਂ ਦੇਖਿਆ ਸੱਚੇ ਪਾਤਸ਼ਾਹ ਅਡੋਲ ਸ਼ਾਂਤ ਚਿੱਤ ਹੋ ਕੇ ਅੱਖਾਂ ਮੁੰਦ ਕੇ ਉਹ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਉਹ ਭਗਤੀ ਕਰ ਰਹੇ ਸਨ। ਲਵਲੀਨ ਵੇਖ ਕੇ ਉਹ ਚਿੰਤਾ 'ਚ ਡੁੱਬਾ। ਹਾਰ ਕੇ ਉਹਨਾਂ ਨੇ, ਭਾਈ ਮੱਖਣ ਸ਼ਾਹ ਲੁਬਾਣੇ ਨੇ ਪੰਜ ਮੋਹਰਾਂ ਉਹਨਾਂ ਦੇ ਚਰਨਾਂ ਵਿੱਚ ਰੱਖੀਆਂ। ਉਹਨਾਂ ਦੀ ਬਿਰਤੀ ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ, ਨੇਤਰ ਖੋਲ੍ਹੇ ਸੱਚੇ ਪਾਤਸ਼ਾਹ ਨੇ, ਤੇ ਮਹਾਰਾਜ ਨੇ ਕਿਹਾ ਹੱਸ ਕੇ ਕਿ ਮੱਖਣ ਸ਼ਾਹ ਜੀ, 500 ਮੋਹਰਾਂ ਸੁੱਖ ਕੇ ਪੰਜ ਮੋਹਰਾਂ ਰੱਖ ਰਿਹਾ ਹਾਂ। ਉਹਨਾਂ ਨੇ ਆਪਣੇ ਮੋਢੇ ਤੋਂ ਚਾਦਰਾ ਪਰਾਂ ਹਟਾ ਕੇ ਕਿਹਾ, "ਆ ਦੇਖ, ਅਜੇ ਤੱਕ ਮੇਖਾਂ ਦੇ ਨਿਸ਼ਾਨ, ਸਾਡੇ ਜਿਹੜੇ ਆ ਜ਼ਖਮਾਂ ਦੇ ਨਿਸ਼ਾਨ ਅਜੇ ਤੱਕ ਗਏ ਨਹੀਂ, ਅਜੇ ਤੱਕ ਜ਼ਖਮ ਕੱਚੇ ਹਨ, ਤੇ ਗੁਰੂ ਘਰ ਲਈ ਤੂੰ 500 ਮੋਹਰਾਂ ਸੁੱਖ ਕੇ ਪੰਜ ਮੋਹਰਾਂ ਰੱਖ ਰਿਹਾ ਹੈਂ, ਇਹ ਤੇਰੇ ਲਈ ਗੱਲ ਠੀਕ ਨਹੀਂ।" ਇੰਨੀ ਗੱਲ ਸੁਣੀ, ਬਾਹਰ ਆ ਕੇ ਉਹਨੇ ਰੌਲਾ ਪਾ ਦਿੱਤਾ ਉੱਚੀ ਉੱਚੀ ਹੋਕਾ ਦੇਣ ਵਾਸਤੇ, ਇੱਕ ਪੌੜੀ ਚੜ੍ਹ, ਦੋ ਪੌੜੀ ਚੜ੍ਹ, ਚਾਰ ਪੰਜ ਪੌੜੀਆਂ ਸਾਰੀਆਂ ਭੋਰੇ ਦੇ ਉੱਤੇ ਚੜ੍ਹ ਕੇ ਉਹਨੇ ਹੱਥ ਵਿੱਚ ਪੱਲਾ ਲੈ ਕੇ ਘੁਮਾ ਕੇ ਕਿਹਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ।" ਜਿਸ ਦਿਨ ਗੁਰੂ ਸਾਹਿਬ ਪ੍ਰਗਟ ਹੋਏ, ਉਹ ਦਿਨ ਰੱਖੜੀ ਦਾ ਤਿਉਹਾਰ ਸੀ। ਉਸ ਦਿਨ ਤੋਂ ਰੱਖੜ ਪੁੰਨਿਆ ਦਾ ਤਿਉਹਾਰ ਸਿੱਖ ਸੰਗਤਾਂ ਵੱਲੋਂ ਬੜੀ ਧੂਮ-ਧਾਮ ਦੇ ਨਾਲ ਬਾਬਾ ਬਕਾਲਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।